ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਆਪਣੀ ਇੱਕ ਹੋਰ ਖੇਤੀ, ਸਫੈਦੇ ਦੀ ਖੇਤੀ ਆਪਾਂ ਕਈ ਸਾਲਾਂ ਤੋਂ ਕਰਦੇ ਆ ਰਹੇ ਹਾਂ। ਇਹ ਆਪਣਾ ਇੱਕ ਪਲਾਟ ਆ, ਪੂਰੇ ਸਾਰੇ ਖੇਤ 'ਚ ਲੱਗਿਆ ਹੋਇਆ। ਬਹੁਤ ਦੂਰ ਤੇ ਲੰਮੀਆਂ ਲਾਈਨਾਂ। ਤਾਂ ਇਹ ਤੀਜੇ ਸਾਲ 'ਚ ਹੈ ਜੀ। ਔਰ ਤੁਸੀਂ ਦੇਖ ਸਕਦੇ ਹੋ ਵੀ ਇੱਕ ਗਿੱਠ ਦੇ ਲਾਗੇ ਤਾਗੇ ਆ। ਮੈਂ ਹਲੇ ਜ਼ਮੀਨ ਤੋਂ ਬਹੁਤ ਉੱਚਾ ਨਾਪ ਰਿਹਾ। ਬਹੁਤ ਵਧੀਆ। ਜਿਵੇਂ ਆਪਾਂ ਹੁਣ ਇਹ ਅਸੀਂ ਖੇਤ ਦੇ ਵਿੱਚ ਫਸਲ ਬੀਜਦੇ ਸੀਗੇ ਤੇ ਇੱਥੇ ਥੋੜ੍ਹੀ ਪਾਣੀ ਦੀ ਕਮੀ ਸੀਗੀ। ਕੁਛ ਇੱਥੇ ਉਜਾੜਾ ਪਸ਼ੂਆਂ ਦਾ ਜ਼ਿਆਦਾ, ਤੁਸੀਂ ਆਹ ਦੇਖ ਸਕਦੇ ਹੋ ਨਾਲ ਆਪਣੇ ਫਿਰਦੇ ਆ। ਤਾਂ ਫੈਂਸਿੰਗ ਲਾ ਕੇ ਵੀ ਵੇਖਿਆ ਸੀ, ਆਂਢ ਗੁਆਂਢ ਵੀ ਐਡਾ ਕੋਈ ਖਾਸ ਨਹੀਂ ਸੀ, ਖਰਾਬ ਕਰਨ ਵਾਲੇ ਸੀ। ਤਾਂ ਫਿਰ ਇਹ ਇੱਕ ਬੈਟਰ ਆਪਸ਼ਨ ਸੀ। ਇਹਦੇ ਵਿੱਚ ਆਪਾਂ ਪਹਿਲਾਂ ਸਬਜ਼ੀ ਲਾਉਂਦੇ ਰਹੇ। ਤੁਸੀਂ ਇਹ ਦੇਖ ਰਹੇ ਹੋਗੇ ਖਾਲੀਆਂ ਹਲੇ ਹੈਗੀਆਂ। ਤਾਂ ਇਹ ਆਪਣਾ ਲੱਗਿਆ ਹੋਇਆ ਜੀ 11 ਫੁੱਟ ਤੇ। ਜਿਵੇਂ ਆਪਾਂ ਇੱਧਰ ਦੀ ਲੈਂਥ ਲਾਈਏ ਤਾਂ 11 ਫੁੱਟ ਤੇ ਆ। ਔਰ ਜੇ ਇੱਧਰ ਨੂੰ ਦੇਖੀਏ ਤਾਂ ਇਹ ਤਕਰੀਬਨ 5, 5.25, 5.5 ਫੁੱਟ ਤੇ ਇੱਥੇ ਜੇ। ਤਾਂ ਬਹੁਤ ਵਧੀਆ ਜੀ। ਤਕਰੀਬਨ ਤਕਰੀਬਨ ਜੇ ਆਪਾਂ ਲਾਈਏ ਵੀ ਜੇ ਇਹਨੂੰ ਆਪਾਂ ਚੌਥੇ ਸਾਲ ਵੀ ਪੱਟੀਏ ਤਾਂ 4, 4.5 ਲੱਖ ਦੀ ਐਵਰੇਜ ਸਾਨੂੰ ਅੱਗੇ ਆਈ ਸੀ, ਜਿਹੜੀ ਕਿ ਅੱਜ ਤੋਂ 4 ਸਾਲ ਪਹਿਲਾਂ ਦੀ ਗੱਲ ਆ। ਮੈਂ ਹੁਣ ਦੀ ਨਹੀਂ ਕਰ ਲਿਆ ਕਿਉਂਕਿ ਉਦੋਂ ਮੈਕਸੀਮਮ ਰੇਟ 600 ਸੀਗਾ, 550, 600 ਸੀਗਾ। ਤੇ ਅੱਜ ਦਾ ਰੇਟ ਜੇ ਮੈਂ ਦੇਖਾਂ ਤਾਂ ਜਿਵੇਂ ਹੁਣ ਆਫ ਸੀਜ਼ਨ ਹੈ, ਆਫ ਸੀਜ਼ਨ ਦੇ ਵਿੱਚ ਮੰਨ ਕੇ ਚੱਲੋ ਵੀ 1000, 1100 ਦੇ ਲਾਗੇ ਤਾਗੇ ਹੈਗਾ। 1100 ਦੀ ਆਫਰ ਆਪਾਂ ਨੂੰ ਆ ਚੁੱਕੀ ਹੋਈ ਹੈ, ਪਰ ਆਪਾਂ ਦੇਣਾ ਨਹੀਂ ਹਾਲੇ, ਕਿਉਂਕਿ ਹਾਲੇ ਵੇਟ ਵੀ ਨਹੀਂ ਹੈਗਾ। ਔਰ ਜੇ ਵੈਰਾਈਟੀ ਦੀ ਗੱਲ ਕਰਾਂ ਤਾਂ ਬਾਈ ਜੀ ਕਲੋਨ ਵੀ ਬਹੁਤ ਚੰਗੀਆਂ ਵੈਰਾਈਟੀਆਂ ਹੈਗੀਆਂ, ਪਰ ਆਪਾਂ ਦੇਸੀ ਲਾਉਣੇ ਆ ਜੀ। ਜਿਹੜਾ ਆਮ ਟਰਾਲੀਆਂ ਟਰੂਲੀਆਂ ਵਾਲੇ ਵੇਚਣ ਆਉਂਦੇ ਆ, ਉਹਦਾ ਕਾਰਨ ਇਹ ਹੈ, ਇੱਕ ਤਾਂ ਪਲਾਂਟ ਸਸਤਾ ਮਿਲਦਾ, ਠੀਕ ਹੈ ਜੀ। ਦੂਸਰਾ ਕਾਰਨ ਇਹ ਹੈ ਵੀ ਜੇ ਮੰਨ ਲਓ ਵੀ ਕੱਲ੍ਹ ਨੂੰ ਕੋਈ ਠੇਕੇਦਾਰ ਨਹੀਂ ਆ ਰਿਹਾ, ਤੁਹਾਨੂੰ ਪੱਟਣਾ ਪੈ ਰਿਹਾ, ਤਾਂ ਇਹ ਆਪਦਾ ਉੱਪਰ ਪਰਿਵਾਰ ਬਣਾ ਲੈਂਦਾ, ਯਾਨੀ ਕਿ ਆਪਣੀ ਲੇਬਰ ਕਾਸਟ ਨਿਕਲ ਜਾਂਦੀ ਆ ਇਸੇ ਚੋਂ ਹੀ ਤੇ ਪ੍ਰੋਫਿਟ ਵੱਧਦਾ, ਠੀਕ ਹੈ ਜੀ। ਤਾਂ ਇਹ ਮੰਨ ਕੇ ਚੱਲੋ ਵੀ ਫਾਇਦੇ ਦਾ ਸੌਦਾ ਹੀ ਆ। ਜਿਹਨੇ ਜਿਵੇਂ ਜ਼ਮੀਨ ਛੱਡਣੀ ਆ ਆਪਾਂ ਵੀ ਉਹਦੇ 'ਚ ਆਪਾਂ ਸਿਰਫ ਹੁਣ ਅਸੀਂ ਇਹਦੇ 'ਚ ਹੁਣ ਹਫ਼ਤਾਵਾਰੀ ਆਉਣੇ ਆ, ਵਾਰੀ ਵਾਲੇ ਦਿਨ। ਤਾਂ ਸਾਨੂੰ ਬਸ ਉਦੋਂ ਪਾਣੀ ਛੱਡਣਾ ਪੈਂਦਾ ਵੀ ਮਹੀਨੇ ਦੇ ਵਿੱਚ ਇਹਨੂੰ ਮੰਨ ਕੇ ਚੱਲੋ 2 ਮਹੀਨਿਆਂ 'ਚ ਇੱਕ ਪਾਣੀ ਅਸੀਂ ਲਾ ਦਿੰਦੇ ਹਾਂ ਇੱਕ ਜਗ੍ਹਾ ਨੂੰ, ਤੇ ਇੰਨਾ ਕੁ ਪਾਣੀ ਲੈਂਦਾ। ਬਾਕੀ ਥੱਲੇ ਅਸੀਂ ਹੁਣ ਤੀਜੇ ਸਾਲ ਤੋਂ, ਹੁਣ ਤੋਂ ਫਸਲ ਬੰਦ ਹੋ ਜੂਗੀ ਸਰ੍ਹੋਂ ਵਗੈਰਾ, ਨਹੀਂ ਤੇ ਅੱਗੇ ਅਸੀਂ ਪ੍ਰੋਪਰ ਇਹਦੇ 'ਚ ਸਰ੍ਹੋਂ ਵਗੈਰਾ ਕਰ ਲੈਂਦੇ ਸੀ, ਚੰਗੀ ਹੋ ਜਾਂਦੀ ਸੀ, 4-5 ਕੁਇੰਟਲ ਕਿਉਂਕਿ ਕੋਰੇ ਤੋਂ ਵੀ ਬਚ ਜਾਂਦੀ ਸੀ। ਇਹ ਬਰਾਨੀ ਵਾਹਣ ਹੈ ਜੀ, ਰੋਡ ਦੇ ਉੱਪਰ, ਮੇਨ ਹਾਈਵੇ ਤੇ ਹੈ। ਪਸ਼ੂਆਂ ਦਾ ਉਜਾੜਾ ਬਹੁਤ ਆ ਤੇ ਇਹ ਬੈਟਰ ਆਪਸ਼ਨ ਆ। ਆਪਣੇ ਖੇਤਾਂ ਦੇ ਚਾਰ ਚੁਫੇਰੇ ਵੀ ਖਾਲਿਆਂ ਤੇ ਵੀ ਆਪਾਂ ਲਾਉਣੇ ਆ ਤੇ ਇਹ ਆਪਾਂ ਪ੍ਰੋਪਰ ਫੀਲਡ ਹੀ 5 ਕਿੱਲਿਆਂ ਦਾ ਹੈਗਾ ਆਪਣੇ ਕੋਲ। ਇਹ 5 ਕਿੱਲੇ ਪ੍ਰੋਪਰ ਲਾਏ ਹੋਏ। ਅੱਗੇ ਆਪਣੇ ਕੋਲੇ ਸੀਗਾ 4 ਕਿੱਲੇ, ਉਹ ਆਪਾਂ 4 ਕਿੱਲੇ ਜਿਹੜਾ ਸੀ ਉਹ 19 ਲੱਖ ਦਾ ਵੇਚਿਆ ਸੀਗਾ, ਕਿਉਂਕਿ ਇੱਕ ਸਾਲ ਉਹਦੇ ਵਿੱਚ ਪਾਣੀ ਖੜ੍ਹ ਗਿਆ ਸੀ, ਉਹਦੇ ਕਰਕੇ ਆਪਾਂ ਨੂੰ ਸਾਲ ਇੱਕ ਹੋਰ ਰੋਕਣਾ ਪੈ ਗਿਆ ਵੀ ਟਰਾਲਾ ਨਹੀਂ ਸੀ ਨਿਕਲਦਾ ਵਿੱਚੋਂ ਖੇਤ ਚੋਂ। ਤੇ ਉਹ 5 ਸਾਲ ਦਾ ਪੱਟਿਆ ਸੀ ਆਪਾਂ, ਉਹਦੇ ਵਿੱਚੋਂ ਕੁਛ ਲਾਈਨਾਂ ਕੱਢਤੀਆਂ ਸੀ। ਔਰ ਉਹਦੀ ਜਿਹੜੀ ਸਾਡੀ ਸੀਗੀ ਉਹ ਅਸੀਂ 16 ਫੁੱਟ ਤੇ ਲਾਇਆ ਸੀ, 16-7 ਤੇ, ਔਰ ਡਾਇਰੈਕਸ਼ਨ ਵੀ ਗਲਤ ਹੋ ਗਈ ਸੀ। ਇਹਦੀ ਆਪਣੀ ਡਾਇਰੈਕਸ਼ਨ ਸਹੀ ਆ, ਯਾਨੀ ਕਿ ਜੇ ਆਪਾਂ ਲਾਈਏ ਵੀ ਸਾਡੇ ਇੱਧਰੋਂ ਚੜ੍ਹਦਾ, ਯਾਨੀ ਕਿ ਜਿਹੜੇ ਪਾਸੇ ਨੂੰ ਆਪਾਂ ਵੀ ਜਿਵੇਂ ਆਹ ਵਾਲੀ ਚੀਜ਼ ਹੈ, ਇਹ ਆਪਣੀ 10 ਫੁੱਟ ਤੇ ਹੈ, 11 ਫੁੱਟ ਤੇ ਸੌਰੀ, ਔਰ 11 ਫੁੱਟ ਤੇ ਇੱਧਰੋਂ ਯਾਨੀ ਕਿ ਦੁਪਹਿਰੇ ਪੂਰਾ ਸੂਰਜ ਸਿੱਧਾ ਪੈਂਦਾ ਔਰ ਇੱਧਰ ਆਪਣੇ ਚੜ੍ਹਦਾ ਔਰ ਇਸ ਪਾਸੇ ਛਿਪਦਾ, ਤਾਂ ਚੋਟੀ ਦੇ ਉੱਤੋਂ ਲੰਘਦਾ। ਅੱਗੇ ਆਪਣੀ ਡਾਇਰੈਕਸ਼ਨ ਗਲਤ ਹੋ ਗਈ ਸੀਗੀ ਵੀ ਚੜ੍ਹਦੇ ਛਿਪਦੇ ਨੂੰ ਲਾਈਨਾਂ ਹੋ ਗਈਆਂ ਸੀ, ਤਾਂ ਉਹਦੇ ਕਰਕੇ ਜਿਹੜੀਆਂ ਪਹਿਲੀਆਂ ਕਿੱਲੇ ਦੇ ਵਿੱਚ ਛੇ ਲਾਈਨਾਂ ਸੀਗੀਆਂ, ਉਹਨਾਂ ਨੇ ਬੈਟਰ ਗਰੋਥ ਕੀਤੀ ਸੀ। ਲਾਸਟ ਵਾਲੀਆਂ ਜਿਹੜੀਆਂ ਲਾਈਨਾਂ ਸੀਗੀਆਂ ਉਹ ਘਟ ਗਈਆਂ ਸੀ। ਠੀਕ ਹੈ ਜੀ, ਇਹ ਮੈਂ ਖੇਤ ਤੁਹਾਨੂੰ ਵਿਖਾ ਦਈਏ। ਹਾਂਜੀ, ਤੇ ਬਹੁਤ ਸੋਹਣਾ ਹੈਗਾ ਇਹ ਵੀ। ਮੈਂ ਨਹੀਂ ਕਹੂੰਗਾ ਵੀ ਝੋਨਾ ਕਣਕ ਛੱਡ ਕੇ ਇਹਦੇ ਵੱਲ ਹੋ ਜਾਓ, ਪਰ ਜੇ ਕਿਸੇ ਕੋਲੇ ਜਗ੍ਹਾ ਵਿਹਲੀ ਪਈ ਹੈ ਤਾਂ ਉਹਨੇ ਉਹਦੇ ਤੋਂ ਮੰਨ ਕੇ ਚੱਲੋ ਵੀ ਵਿਹਲੇ ਵਾਹਣ ਤੋਂ FD ਕਰਾਉਣੀ ਹੈ ਤਾਂ ਇਹ ਇੱਕ ਤਰ੍ਹਾਂ ਦੀ FD ਹੈ ਜ਼ਿਮੀਂਦਾਰ ਦੀ, ਜਦੋਂ ਮਰਜ਼ੀ ਪੱਟ ਲਓ। ਹੁਣ ਆਹ ਥਾਂ ਜਿਹੜਾ ਵਿਹਲਾ ਰਿਹਾ ਜੀ ਆਪਣਾ, ਇਸ ਕਰਕੇ ਰਿਹਾ ਕਿਉਂਕਿ ਉੱਪਰ ਤਾਰ ਲੰਘਦੀ ਹੈ ਤਾਂ ਉਹਦੇ ਨਾਲ ਲੱਗਦੇ ਆ। ਤੇ ਕਈ ਵੀਰ ਕਹਿ ਦਿੰਦੇ ਆ ਵੀ ਸਫੈਦਾ ਜਿਹੜਾ ਵੀ ਉੱਤੋਂ ਵੱਢਿਆ ਜਾਵੇ ਤਾਂ ਫਿਰ ਦੁਬਾਰਾ ਫੇਰ ਹੋ ਜਾਂਦਾ। ਹੋ ਜਾਂਦਾ, ਪਰ ਬਾਈ ਉਹ ਗੱਲ ਨਹੀਂ ਬਣਦੀ ਜਿਹੜੀ ਗੱਲ ਆਪਣੇ ਪਹਿਲੀ ਵਾਰੀ ਰੂਟ ਪਲਾਂਟਿੰਗ ਤੇ ਹੁੰਦੀ ਹੈ, ਉਹ ਚੀਜ਼ ਨਹੀਂ ਬਣਦਾ, ਕਿਉਂਕਿ ਉਹ ਉਸ ਜਗ੍ਹਾ ਤੋਂ ਕੱਚਾ ਹੁੰਦਾ, ਹਨੇਰੀ ਹਵਾ ਨਹੀਂ ਸਹਾਰਦਾ, ਕਿਉਂਕਿ ਇਹ ਦਰਖਤ ਕੱਚਾ ਵੀ ਬਹੁਤ ਆ ਤੇ ਤਗੜਾ ਵੀ ਬਹੁਤ ਆ। ਤੇ ਥੋੜ੍ਹੀ ਬਹੁਤੀ ਹੁੰਮਸ ਦੇ ਵਿੱਚ ਡਿੱਗਣ ਦਾ ਡਰ ਹੁੰਦਾ ਇਹਦਾ ਤੇ ਟੁੱਟ ਵੀ ਜਾਂਦਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਵਸਦੇ ਰਹੋ।